ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਅਜੋਕੇ ਸਮੇਂ ਵਿੱਚ ਰਿਸ਼ਤੇ ਅਲੋਪ ਹੋ ਰਹੇ ਹਨ। ਇਸੇ ਕਰਕੇ ਸਾਡੀ ਨੌਜਵਾਨ ਪੀੜ੍ਹੀ ਕਦਰਾਂ ਕੀਮਤਾਂ ਗਵਾ ਚੁੱਕੀ ਹੈ। ਇਹਨਾਂ ਕਦਰਾਂ ਕੀਮਤਾਂ ਨੂੰ ਮੁੜ ਤੋਂ ਜਿਉਂਦਾ ਰੱਖਣ ਲਈ ਨਿਰਮਾਤਾ, ਨਿਰਦੇਸ਼ਕ ਤੇ ਲੇਖਕ ਤਾਜ ਨੇ ਇੱਕ ਬਿਹਤਰੀਨ ਉਪਰਾਲਾ ਕੀਤਾ ਹੈ ਤੇ ਇੱਕ ਅਜਿਹੀ ਫਿਲਮ ਤਿਆਰ ਕੀਤੀ ਹੈ ਜਿਸ ਵਿੱਚ ਇਸੇ ਰਿਸ਼ਤੇ ਨੂੰ ਦਰਸਾਇਆ ਗਿਆ। ਫਿਲਮ ਵਿਚਲਾ ਦਾਦੀ ਦਾ ਰੋਲ ਨਿਰਮਲ ਰਿਸ਼ੀ ਵੱਲੋਂ ਨਿਭਾਇਆ ਗਿਆ ਤੇ ਪੋਤੇ ਦੇ ਕਿਰਦਾਰ ਵਿੱਚ ਫਤਿਹਵੀਰ ਨਿਭਾ ਰਹੇ ਹਨ। ਮੇਰੀ ਪਿਆਰੀ ਦਾਦੀ ਫਿਲਮ ਦੀ ਟੀਮ ਗਿਲਕੋ ਇੰਟਰਨੈਸ਼ਨਲ ਸਕੂਲ ਵਿੱਚ ਆਈ, ਜਿੱਥੇ ਟੀਮ ਨੇ ਬੱਚਿਆਂ ਦੇ ਨਾਲ ਗੱਲਬਾਤ ਕੀਤੀ। ਫਿਲਮ ਦੀ ਟੀਮ ਵਿੱਚ ਸੁੱਖੀ ਚਾਹਲ, ਬਲਜੀਤ ਬਾਵਾ, ਬਲਜਿੰਦਰ ਬ੍ਰਿਜੇਸ਼, ਫਤਿਹ ਸਿੰਘ, ਟਵਿੰਕਲ ਮਹਾਜਨ, ਮਨਪ੍ਰੀਤ ਮਨੀ, ਵਿਸ਼ੂ ਖੇਤੀਆ ਹਾਜ਼ਰ ਸਨ। ਸਕੂਲ ਦੇ ਪ੍ਰਿੰਸੀਪਲ ਸ਼੍ਰੀਮਤੀ ਕ੍ਰਿਤਿਕਾ ਕੌਸ਼ਲ ਨੇ ਫਤਿਹਵੀਰ ਨੂੰ ਫੁੱਲਾਂ ਦੇ ਨਾਲ ਗੁਲਦਸਤਾ ਦੇ ਕੇ ਉਸ ਦਾ ਸਵਾਗਤ ਵੀ ਕੀਤਾ ਗਿਆ। ਦਰਅਸਲ ਫਤਿਹਵੀਰ ਗਿਲਕੋ ਇੰਟਰਨੈਸ਼ਨਲ ਸਕੂਲ ਦਾ ਹੀ ਵਿਦਿਆਰਥੀ ਹੈ ਤੇ ਬੱਚਿਆਂ ਵਿੱਚ ਵੀ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ। ਫਿਲਮ ਮੇਰੀ ਪਿਆਰੀ ਦਾਦੀ 11 ਜੁਲਾਈ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਇਸ ਫਿਲਮ ਵਿਚਲਾ ਸਾਜ਼ ਤੇ ਗੀਤ ਲਿਖੇ ਹਨ ਨਾਮਵਰ ਲੇਖਕ, ਮਿਊਜ਼ਿਕ ਡਾਇਰੈਕਟਰ ਤੇ ਗਾਇਕ ਹੈਪੀ ਰਾਏਕੋਟੀ ਨੇ। ਪੰਜਾਬੀ ਫਿਲਮ ਮੇਰੀ ਪਿਆਰੀ ਦਾਦੀ ਦੇ ਨਿਰਮਾਤਾ ਹਨ ਤੇਜਿੰਦਰ ਸਿੰਘ ਤੇ ਸਹਿ ਨਿਰਮਾਤਾ ਹਨ ਰਮਤਨ ਧੀਮਾਨ। ਫਿਲਮ ਵਿੱਚ ਬਤੌਰ ਸਿਨੇਮੈਟੋਗ੍ਰਾਫੀ ਕੇ ਸੁਨੀਲ ਨੇ ਫਿਲਮ ਨੂੰ ਆਪਣੇ ਕੈਮਰੇ ਵਿੱਚ ਕੈਦ ਕੀਤਾ ਤੇ ਪੂਰੇ ਭਾਰਤ ਵਿੱਚ ਵਾਈਟ ਹਿੱਲ ਕੰਪਨੀ ਰਿਲੀਜ਼ ਕਰ ਰਹੀ ਹੈ ਤੇ ਡਿਜੀਟਲ ਰਿਲੀਜ਼ ਦਾ ਕੰਮ ਆਨੰਦ ਮਿਊਜ਼ਿਕ ਦੇ ਹਿੱਸੇ ਆਇਆ। ਨਿਰਦੇਸ਼ਕ ਤਾਜ ਤੇ ਅਦਾਕਾਰ ਸੁੱਖੀ ਚਾਹਲ ਨੇ ਕਿਹਾ ਹੈ ਕਿ ਫਿਲਮ ਦਰਸ਼ਕ ਜ਼ਰੂਰ ਪਸੰਦ ਕਰਨਗੇ। ਪਹੁੰਚੇ ਹੋ ਫਿਲਮ ਦੇ ਲਈ, ਉਹਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਮੇਰੀ ਪਿਆਰੀ ਦਾਦੀ?
ਜੀ, ਐਕਚੁਅਲੀ ਇੱਕ ਤਾਂ ਫਿਲਮ ਇਹ ਬਹੁਤ ਖੂਬਸੂਰਤ ਜਿਹੜਾ ਸਬਜੈਕਟ ਹੈ ਤਾਜ ਨੇ ਉਠਾਇਆ ਨਾ, ਬਹੁਤ ਵਧੀਆ ਹੈ। ਔਰ ਮੈਂ thanks ਕਰਦਾ ਸਕੂਲ ਵਾਲਿਆਂ ਦਾ, ਮੈਮ ਪ੍ਰਿੰਸੀਪਲ ਮੈਮ ਦਾ ਵੀ, ਜਿਨ੍ਹਾਂ ਨੇ ਇੱਥੇ ਬੁਲਾਇਆ ਔਰ ਬੱਚਿਆਂ ਨੂੰ ਟ੍ਰੇਲਰ ਦਿਖਾਇਆ। ਔਰ ਜਿਹੜੇ ਸਾਡੇ ਗ੍ਰੈਂਡ ਪੇਰੈਂਟਸ ਆ, ਦਾਦਾ ਦਾਦੀ, ਨਾਨਾ ਨਾਨੀ, ਇਹ ਸਾਡੇ ਸਕੂਲ ਦੇ ਪ੍ਰਿੰਸੀਪਲ ਜੀ ਨੇ। ਬਹੁਤ ਬਹੁਤ ਮਿਹਰਬਾਨੀ ਮੈਮ ਤੁਹਾਡੀ, ਤੁਸੀਂ ਇੱਦਾਂ ਦਾ ਉਪਰਾਲਾ ਕੀਤਾ ਕਿ ਟ੍ਰੇਲਰ ਦਿਖਾਇਆ ਬੱਚਿਆਂ ਨੂੰ, ਔਰ ਖਾਸ ਕਰ ਉਹਨਾਂ ਰਿਸ਼ਤਿਆਂ ਬਾਰੇ ਜਿਹੜੇ ਰਿਸ਼ਤੇ ਥੋੜ੍ਹੇ ਜਿਹੇ ਧੁੰਦਲੇ ਹੁੰਦੇ ਜਾ ਰਹੇ ਨੇ ਅੱਜ, ਸਾਡੀ ਉਹਨਾਂ ਦੀ ਵੈਲਿਊਜ਼ ਘੱਟ ਹੋ ਰਹੀ ਆ। ਔਰ ਹਮੇਸ਼ਾ ਬਜ਼ੁਰਗਾਂ ਦਾ ਸਾਥ ਔਰ ਉਹਨਾਂ ਦਾ ਆਸ਼ੀਰਵਾਦ ਹਮੇਸ਼ਾ ਜ਼ਰੂਰੀ ਆ ਔਰ ਸਾਡੇ ਕਲਚਰ 'ਚ ਬਹੁਤ ਜ਼ਰੂਰੀ ਆ। ਔਰ ਨਿਤਸ਼ੇ ਨੇ ਇੱਕ ਗੱਲ ਬਹੁਤ ਅੱਛੀ ਕਹੀ ਮੈਮ, ਇੱਕ ਫਿਲੋਸਫਰ ਨੇ, ਉਹਨਾਂ ਕਿਹਾ ਕਿ ਜੇ ਕੋਈ ਅੱਗੇ ਜਾ ਰਿਹਾ ਨਾ ਤੇ ਜੇ ਤੁਸੀਂ ਉਹ ਤੋਂ ਸਿੱਖਦੇ ਨਹੀਂ ਹੋ ਤੇ ਤੁਹਾਡੀ ਗਲਤੀ ਆ, ਕਿਉਂਕਿ ਸਾਥੋਂ ਵੱਡਿਆਂ ਤੋਂ ਬਹੁਤ ਕੁਝ ਸਿੱਖਣਾ ਚਾਹੀਦਾ। ਤੇ ਇਹ ਸਾਡੇ ਉਹ ਰੁੱਖ ਨੇ ਜਿਹਦੇ ਛਾਂ ਹਮੇਸ਼ਾ ਰਹਿਣੀ ਚਾਹੀਦੀ ਆ। ਮੈਂ ਤਾਂ ਕਹਿੰਦਾ ਰੱਬ ਕਰੇ ਲੰਬੀਆਂ ਉਮਰਾਂ ਦੇਵੇ ਇਹਨਾਂ ਨੂੰ। ਤੇ ਉਹਦੀ ਵੈਲਿਊ ਇਸ ਫਿਲਮ 'ਚ ਦੱਸੀ ਗਈ ਆ ਕਿ ਦਾਦੀ ਔਰ ਪੋਤੇ ਦੀ ਰਿਲੇਸ਼ਨਸ਼ਿਪ ਕੀ ਆ, ਜਾਂ ਦਾਦਾ ਸਾਡੀ ਜ਼ਿੰਦਗੀ 'ਚ ਕੀ ਮਹੱਤਵ ਰੱਖਦਾ, ਨਾਨਾ ਨਾਨੀ, ਜਿੰਨੇ ਵੀ ਸਾਡੇ ਬਹੁਤ ਮਤਲਬ ਗ੍ਰੈਂਡ ਪੇਰੈਂਟਸ ਨੇ, ਤੇ ਉਹਨਾਂ ਬਾਰੇ।
ਤੁਹਾਡਾ ਕਿਰਦਾਰ ਕੀ ਰਿਹਾ, ਕਿਵੇਂ ਲੱਗੀ?
ਨਹੀਂ, ਮੇਰਾ ਤਾਂ ਬਹੁਤ ਛੋਟਾ ਕਿਰਦਾਰ ਹੈ, ਮੈਂ ਤੇ ਕੋਚ ਬਣਿਆ ਅੱਜ, ਕਿਉਂਕਿ ਟਾਈਮ ਹੀ ਨਹੀਂ ਸੀਗਾ ਮੇਰੇ ਕੋਲ। ਤੇ ਭਾਜੀ ਨੇ ਕਿਹਾ ਵੀ ਉਹ ਇੱਕ ਛੋਟਾ ਜਿਹਾ ਬੜਾ ਅੱਛਾ ਇੱਕ ਕੋਚ ਦਾ ਰਿਸ਼ਤਾ ਜਿਹੜਾ ਹੁੰਦਾ ਸਕੂਲ ਦੇ ਵਿੱਚ ਬੱਚਿਆਂ ਨਾਲ, ਕਿਉਂਕਿ ਫਿਜ਼ੀਕਲ ਐਜੂਕੇਸ਼ਨ ਬਹੁਤ ਜ਼ਰੂਰੀ। ਸਵੇਰੇ ਅਸੀਂ ਉੱਥੇ ਵੀ ਗੱਲ ਕਰ ਰਹੇ ਸੀਗੇ ਕਿ ਮੈਂ ਵੀ ਹਮੇਸ਼ਾ ਬੱਚਿਆਂ ਨੂੰ ਕਹਿੰਦਾ ਕਿ ਪੜ੍ਹੋ ਤੁਸੀਂ, ਪਰ ਫਿਜ਼ੀਕਲੀ ਫਿਟਨੈਸ ਜ਼ਰੂਰੀ ਆ, ਕਿਉਂਕਿ ਅੱਜ ਜੀਵਨ ਜੀਣ ਲਈ ਨਾ ਤੁਹਾਨੂੰ ਸਿਹਤ ਤੁਹਾਡੀ ਜ਼ਰੂਰੀ ਆ, ਫਿਰ ਨਾਲ ਪੜ੍ਹਾਈ, ਬਾਕੀ ਤੁਹਾਡੇ ਜਿਹੜੇ ਮਤਲਬ ਤੁਹਾਡੇ ਖਾਬ ਨੇ, ਤੁਸੀਂ ਕਿੰਨੇ ਕੁ ਐਂਬੀਸ਼ੀਅਸ ਹੋ। ਮੈਨੂੰ ਮੈਮ ਇੱਕ ਗੱਲ ਬਹੁਤ ਅੱਛੀ ਲੱਗਦੀ ਸੀ ਅਬਦੁਲ ਕਲਾਮ ਸਾਹਿਬ ਦੀ, ਉਹਨਾਂ ਨੇ ਬਹੁਤ ਸੋਹਣੀ ਗੱਲ ਕਹੀ ਸੀ ਆਪਣੇ ਸ਼ਪਥ ਸਮਾਰੋਹ ਵਿੱਚ ਕਿ ਬੱਚਿਆਂ ਨੂੰ ਉਹਨਾਂ ਕਿਹਾ ਵੀ ਹਮੇਸ਼ਾ ਨਾ ਖਾਬ ਵੱਡੇ ਦੇਖੋ, ਛੋਟਾ ਖਾਬ ਦੇਖਣਾ ਤੁਹਾਡਾ ਮਤਲਬ ਉਹ ਇੱਕ ਜੁਰਮ ਹੈ ਇੱਕ ਤਰ੍ਹਾਂ ਨਾਲ, ਸੁਪਨੇ ਵੱਡੇ ਦੇਖੋ ਹਮੇਸ਼ਾ, ਤੇ ਸੋ ਇਸ ਕਰਕੇ ਤੁਸੀਂ ਕਿਤੇ ਨਾ ਕਿਤੇ ਪਹੁੰਚ ਜਾਂਦੇ ਹੋ।
ਬਿਲਕੁਲ।
ਤੇ ਉਹੀ ਸਾਡੀ ਫਿਲਮ ਦਾ ਇੱਕ ਮੈਸੇਜ ਵੀ ਆ।
ਤੇ ਫਿਲਮ ਕੀ ਸੰਦੇਸ਼ ਦੇ ਰਹੀ ਹੈ ਫਿਲਮ ਬੱਚਿਆਂ ਵਾਸਤੇ ਤਾਂ ਜੋ ਅੱਜ ਦੀ ਨਵੀਂ ਪਨੀਰੀ ਹੈ, ਉਹਦੇ ਬਾਰੇ ਕੀ?
ਸੋ ਆਪਣੀ ਵੀ
ਜੀ, ਮੈਂ ਉਹੀ ਪਹਿਲਾਂ ਗੱਲ ਕਰ ਚੁੱਕਿਆ ਜੀ ਕਿ ਰਿਸ਼ਤਿਆਂ ਦੀ ਵੈਲਿਊਜ਼ ਕੀ ਆ, ਔਰ ਖਾਸ ਕਰ ਜੇ ਸਾਡੇ ਵੱਡੇ ਰਿਸ਼ਤੇ ਦਾਦਾ ਦਾਦੀ, ਨਾਨਾ ਨਾਨੀ, ਮਾਮਾ ਮਾਮੀ, ਮਾਸੜ ਮਾਸੀ, ਫੁੱਫੜ ਭੂਆ, ਅਸੀਂ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਹੋਰ ਪਾਸੇ ਚਲੇ ਗਏ। ਸਾਡੇ ਰਿਸ਼ਤਿਆਂ ਦੀ ਬਹੁਤ ਵੱਡੀ ਇਹ ਮਤਲਬ ਇਹ ਤੁਸੀਂ ਦੇਖੋ ਕਿ ਸ਼ਾਇਦ ਜੋੜਦੀ ਆ ਉਹਨਾਂ ਰਿਸ਼ਤਿਆਂ ਨੂੰ ਜਿਹੜੇ ਸ਼ਾਇਦ ਕਿਤੇ ਅਸੀਂ ਭੁੱਲਣ ਦੀ ਕੋਸ਼ਿਸ਼ ਕਰ ਰਹੇ ਹਾਂ, ਭੁੱਲੇ ਨਹੀਂ ਅਜੇ।
ਸੋ ਆਪਣੀ ਵੀ ਕੋਈ ਤੁਸੀਂ ਯਾਦ ਤਾਜ਼ਾ ਕਰ ਸਕਦੇ ਹੋ ਮੀਡੀਆ ਦੇ ਰਾਹੀਂ, ਕਿਉਂਕਿ ਦਾਦੀ ਪੋਤੇ ਦਾ ਪਿਆਰ ਬਹੁਤ ਹੀ ਜ਼ਿਆਦਾ ਹੁੰਦਾ ਹੈ ਨਾ।
ਮੈਂ ਕਹਿੰਦਾ ਜੀ ਉਹ ਹਰ ਆਦਮੀ ਦੀ ਜ਼ਿੰਦਗੀ 'ਚ ਆ, ਹਰ ਆਦਮੀ ਆਪਣੇ ਦਾਦਾ ਦਾਦੀ ਨੂੰ, ਨਾਨਾ ਨਾਨੀ ਨੂੰ ਯਾਦ ਕਰਦਾ। ਔਰ ਜਦੋਂ ਸਾਡਾ ਟਾਈਮ ਸੀ ਨਾ ਮੈਮ, ਉਦੋਂ ਕੀ ਹੁੰਦਾ, ਛੁੱਟੀਆਂ 'ਚ ਨਾਨਕੇ ਜਾਂਦੇ ਸੀ। ਨਾਨਕੇ ਤੁਸੀਂ ਵੀ ਗਏ ਹੋਗੇ, ਨਾਨਕੇ ਸਭ ਤੋਂ ਜ਼ਿਆਦਾ ਐਕਸਾਈਟਡ ਹੁੰਦਾ ਵੀ ਨਾਨਕੇ ਜਾਵਾਂਗੇ ਤੇ ਮਾਮੇ, ਨਾਨਾ ਨਾਨੀ ਸਾਨੂੰ ਬਹੁਤ ਪਿਆਰ ਕਰਨਗੇ। ਔਰ ਵੈਸੇ ਵੀ ਧੀਆਂ ਦੇ ਬੱਚਿਆਂ ਨੂੰ, ਦੋਹਤਿਆਂ ਨੂੰ ਬਹੁਤ ਪਿਆਰ ਮਿਲਦਾ ਜੀ। ਤੇ ਮੈਂ ਬੜਾ ਇਮੋਸ਼ਨਲ ਹੋ ਗਿਆ, ਮੈਮ ਟ੍ਰੇਲਰ ਦੇਖ ਰਹੇ ਸੀ, ਮੈਮ ਰੋ ਪਏ ਦੇਖਦੇ ਦੇਖਦੇ, ਅੱਖਾਂ 'ਚ ਪਾਣੀ ਆ ਗਿਆ। ਤੇ ਇਹਨਾਂ ਟੱਚੀ ਆ ਉਹ, ਤੇ ਕਿਉਂਕਿ ਇਹ ਇੱਕ ਰਿਸ਼ਤੇ ਇਹੋ ਜਿਹੇ ਆ ਕਿ ਹਰ ਆਦਮੀ ਦੀ ਜ਼ਿੰਦਗੀ 'ਚ ਇਹ ਆਏ ਨੇ ਔਰ ਆਉਣੇ ਨੇ, ਔਰ ਇੱਕ ਪਲ ਹੋਰ ਆਉਣਾ ਜਦੋਂ ਨਾ ਜਾਣਾ ਸਭ ਨੇ, ਤੇ ਉਹ ਬਹੁਤ ਬਹੁਤ ਪੇਨਫੁਲ ਟਾਈਮ ਹੁੰਦਾ, ਪਰ ਉਹ ਨੇਚਰ। ਬਾਕੀ ਤੁਹਾਨੂੰ ਮੈਂ ਵੀ ਕੁਝ ਦੱਸਣਗੇ ਫਿਲਮ ਬਾਰੇ।
ਕਾਰਟੂਨ ਦਾ ਟਾਈਮ ਹੈ, ਡੋਮੀਨੇਟ ਹੋਇਆ, ਕਿਵੇਂ ਲੱਗਦਾ ਫਿਲਮ ਕਿਵੇਂ ਹੈਲਪ ਕਰੇਗੀ ਰਿਸ਼ਤਿਆਂ ਨੂੰ ਰਿਵਾਈਵ ਕਰਨ ਚ, ਪਦਾਰਥਵਾਦ ਤੋਂ ਹਟ ਕੇ?
ਸਰ ਬਿਲਕੁਲ ਬਹੁਤ ਕਰੇਗੀ, ਕਿਉਂਕਿ ਮੈਂ ਉਹ ਕਹਿੰਦਾ ਵੀ ਕਾਰਟੂਨ ਦੇ ਟਾਈਮ 'ਤੇ ਅਸੀਂ ਇਹ ਰਿਸ਼ਤੇ ਭੁੱਲ ਗਏ ਹਾਂ। ਜਦੋਂ ਇਹੋ ਜਿਹੇ ਉਪਰਾਲੇ ਕਰਦੇ ਰਹਿਣਗੇ ਨਾ ਲੋਕ, ਤਾਂ ਇਹ ਲੋਕਾਂ ਨੂੰ ਫਿਰ ਵਾਪਸ ਜੋੜੇਗੀ ਆਪਣੇ ਰਿਸ਼ਤਿਆਂ ਨਾਲ।
ਸਰ, ਬੱਚਿਆਂ ਨਾਲ ਕੰਮ ਕਰਕੇ ਤੁਹਾਨੂੰ ਕਿੱਦਾਂ ਦਾ ਲੱਗਿਆ? ਕਿਉਂਕਿ ਤੁਸੀਂ ਬੜੇ ਕਿਰਦਾਰਾਂ ਨਾਲ ਕੰਮ ਕਰਦੇ ਹੋ, ਇਹ ਤੁਹਾਨੂੰ ਮਤਲਬ ਕੋਈ ਮੁਸ਼ਕਲਾਂ ਵਗੈਰਾ ਆਈਆਂ ਤੁਹਾਨੂੰ ਫਿਲਮ ਦੇ ਵਿੱਚ?
ਜੀ ਜੀ। ਨਹੀਂ ਨਹੀਂ ਨਹੀਂ, ਬੱਚੇ ਐਕਚੁਅਲੀ ਬੱਚੇ ਬਹੁਤ ਸਵੀਟ ਹੁੰਦੇ, ਪਹਿਲੀ ਗੱਲ ਇਨੋਸੈਂਟ ਬਹੁਤ ਹੁੰਦੇ ਆ, ਬਹੁਤ ਪਿਓਰ ਸੋਲ ਹੁੰਦੇ ਆ। ਬਸ ਤੁਹਾਨੂੰ ਕੰਮ ਲੈਣਾ ਆਉਣਾ ਚਾਹੀਦਾ ਉਹਨਾਂ ਕੋਲੋਂ, ਕਿਉਂਕਿ ਉਹ ਜੋ ਵੀ ਕੰਮ ਕਰਦੇ ਦਿਲੋਂ ਕਰਦੇ ਆ ਉਹ। ਹਾਂ, ਤੇ ਉਹ ਬਹੁਤ ਉਹਨਾਂ ਦਾ ਕਨੈਕਟੀਵਿਟੀ ਬਿਲਕੁਲ ਨੇਚਰ ਨਾਲ ਹੁੰਦੀ ਆ।
ਸੋ ਸਾਡੀ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ ਆਪਣੇ ਫਿਲਮ ਮੇਰੀ ਪਿਆਰੀ ਦਾਦੀ?
ਮੈਂ ਇਹੀ ਕਹਿਣਾ ਚਾਹੂੰਗਾ ਕਿ ਇਹਨਾਂ ਫਿਲਮਾਂ ਨੂੰ ਸਪੋਰਟ ਕਰੋ ਤਾਂ ਕਿ ਇਹ ਫਿਲਮਾਂ ਹੋਰ ਬਣਨ, ਅਸੀਂ ਰਿਸ਼ਤਿਆਂ ਨੂੰ ਹੋਰ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹਨੂੰ ਦਿਖਾ ਸਕੀਏ ਕਿ ਸਾਡੇ ਰਿਸ਼ਤਿਆਂ ਦੀ ਕੀ ਵੈਲਿਊਜ਼ ਨੇ।
Thank you sir, thank you.
ਆਓ ਜੀ ਮੈਡਮ ਤਾਜ ਸਾਹਿਬ।
ਸੋ ਮੈਮ, ਤੁਸੀਂ ਕੀ ਕਹਿਣਾ ਚਾਹੋਗੇ? ਇੱਕ ਤਾਂ ਬਹੁਤ ਵੱਡਾ ਤੁਸੀਂ ਉਪਰਾਲਾ ਇੱਥੇ ਅੱਜ ਕਰਵਾਇਆ ਟ੍ਰੇਲਰ ਲਾਂਚ ਕਰਵਾਉਣ ਦਾ। ਇੱਕ ਸਭ ਤੋਂ ਵੱਡੀ ਗੱਲ ਇਹ ਰਹੀ ਕਿ ਤੁਹਾਡੀ ਸਕੂਲ ਦਾ ਬੱਚਾ ਇਸ ਫਿਲਮ ਦੇ ਵਿੱਚ ਮੇਨ ਰੋਲ ਅਦਾ ਕਰ ਰਿਹਾ।
ਉਧਰ ਪਰਲੇ ਪਾਸੇ ਲਾ ਲਓ ਬਾਬਾ ਜੀ, ਪਰ ਇਹਨਾਂ ਬਲੌਕ ਨਾ ਕਰਿਓ।
ਬਿਲਕੁਲ, I think as a principal ਵੀ ਸਾਡੇ ਲਈ ਬਹੁਤ ਗਰਵ ਦੀ ਗੱਲ ਹੈ। ਫਿਲਮ 'ਚ ਰੋਲ ਕਰਨਾ ਇੱਕ ਗੱਲ ਹੈ, पर ऐसी फिल्म में रोल करना मुझे लगता है कि बहुत ही बड़ी बात है। सबसे पहले तो I think director sir का भी बहुत धन्यवाद करूंगी। बड़े टाइम तो बाद I think ऐसी फिल्म है जिसमें हम पूरे परिवार के साथ जा सकते हैं और एक मैसेज लेके वापस आ सकते हैं। गिलको इंटरनेशनल स्कूल एक ऐसा स्कूल है जो मुझे लगता है कि वो बिल्कुल सेम वैल्यूज़ पे काम करता है।
जो कि आजकल इतना डिजिटलाइजेशन हो चुका है, वेस्टर्न कल्चर की तरफ सारी जनरेशन जा रही है। I think हमारा फ़र्ज़ बनता है कि हम आने वाली पीढ़ी को वो वैल्यूज़ देकर जाएं, क्योंकि अदरवाइज़ तो सब ख़त्म है फिर। और ऐसी फिल्म को जब मैं ट्रेलर भी देख रही थी, मानिए, यकीन मानिए, मतलब मैं सच में इतना टच हो गई थी कि दिल से धन्यवाद देना चाह रही थी कि अगर बच्चे इस फिल्म को देखेंगे तो मैं यकीनन बोल सकती हूँ कि वो वैल्यू सिस्टम ज़रूर याद करेंगे जो हम उनको सिखाना चाहते हैं। और अगर एंटरटेनमेंट इंडस्ट्री में हमें इस तरह का सपोर्ट मिलता है तो मुझे लगता है कि हम एक बेहतर कल देख सकते हैं as a school.
Thank you ma'am, thank you so much.
Thank you.
Jalandhar ਦਿਹਾਤ ਦੀ ਪੁਲਿਸ ਨੇ ਅੱਜ ਸਵੇਰੇ ਸ਼ਾਹਕੋਟ ਵਿੱਚ ਦੋ ਬਦਮਾਸ਼ਾਂ ਦਾ ਇਨਕਾਊਂਟਰ ਕਰ ਦਿੱਤਾ। ਦਰਅਸਲ ਕੋਟਲੀ ਗੁਜਰਾਂ ਰੇਲਵੇ ਪੁਲਿਸ ਸਟੇਸ਼ਨ ਤੇ ਪੁਲਿਸ ਪਾਰਟੀ ਨਾਲ ਮੁੱਠਭੇੜ ਹੋਈ ਸੀ, ਜਦੋਂ ਇਹ ਨਸ਼ੀਲੇ ਪਦਾਰਥਾਂ ਦੀ ਸਪਲਾਈ ਕਰ ਰਹੇ ਸਨ ਤੇ ਪਹਿਲਾਂ ਵੀ ਇਹਨਾਂ ਤੇ ਨਸ਼ਾ ਸਪਲਾਈ ਦੇ ਮਾਮਲੇ ਦਰਜ ਹਨ ਤੇ ਅੱਜ ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਲੋਕਾਂ ਨੇ ਪੁਲਿਸ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਜਵਾਬੀ ਕਾਰਵਾਈ ਵਿੱਚ ਦੋਨੋਂ ਜ਼ਖਮੀ ਵੀ ਹੋ ਗਏ।
ਹਾਂਜੀ ਭਾਈ।
ਅੱਜ ਥਾਣਾ ਸ਼ਾਹਕੋਟ ਦੀ ਪੁਲਿਸ ਦੇ ਵਿੱਚ ਜਿਹੜੀ ਹੈਗੀ ਹੈ ਇਨਫੋਰਮੇਸ਼ਨ ਰਿਸੀਵ ਹੋਈ ਸੀ ਸਾਡੇ ਇੰਚਾਰਜ ਚੌਂਕੀ ਤਲਵੰਡੀ ਸੰਘੇੜਾ ਵੱਲੋਂ। ਉਹਨੂੰ ਕੋਈ ਬਾਹਰ ਗਸ਼ਤ 'ਤੇ ਸੀ ਤਾਂ ਉਹਨੇ ਦੇਖਿਆ ਕਿ ਕੋਈ ਦੋ ਨੌਜਵਾਨ ਜਿਹੜੇ ਹੈਗੇ ਨੇ ਮੋਟਰਸਾਈਕਲ ਦੇ ਉੱਪਰ ਸ਼ੱਕੀ ਜਿਹੜੇ ਨੌਜਵਾਨ ਲੱਗਦੇ ਸੀ, ਉਹ ਤੋਂ ਕੋਲੋਂ ਗੁਜ਼ਰੇ। ਤਾਂ ਉਹਨੇ ਜਿਹੜੀ ਇਨਫੋਰਮੇਸ਼ਨ ਸੀ ਆਪਣੇ ਜਿਹੜੇ ਥਾਣਾ ਸ਼ਾਹਕੋਟ ਦੇ SHO inspector Balwinder Singh Bhullar, ਇਹਨਾਂ ਨੂੰ ਇਨਫੋਰਮੇਸ਼ਨ ਦਿੱਤੀ, ਜਿਸ ਦੇ ਉੱਤੇ ਫੌਰੀ ਕਾਰਵਾਈ ਕਰਦੇ ਹੋਏ ਇੰਸਪੈਕਟਰ ਬਲਵਿੰਦਰ ਸਿੰਘ ਵੱਲੋਂ ਜਿਹੜੀਆਂ ਟੀਮਸ ਗਠਿਤ ਕੀਤੀਆਂ ਗਈਆਂ, ਜਿਨ੍ਹਾਂ ਦੇ ਵਿੱਚ ਇੱਕ ਖੁਦ ਉਹਨਾਂ ਦੀ ਪਾਰਟੀ ਬਣੀ, ਜਿਸ ਦੇ ਨਾਲ ਉਹਨਾਂ ਨਾਲ ਤਿੰਨ ਮੁਲਾਜ਼ਮ ਐਂਡ ਪਲੱਸ ਇੱਕ ਚੌਂਕੀ ਇੰਚਾਰਜ ਮਲਸੀਆਂ ਦੀ ਜਿਹੜੀ ਟੀਮ ਹੈ, ਆਪਣੇ ASI ਬੂਟਾ ਰਾਮ ਇੱਕ ਉਹ ਸੀ ਉਹਦੇ ਵਿੱਚ, ਐਂਡ ਇੱਕ ਆਪਣੇ ਜਿਹੜਾ ਇੰਚਾਰਜ ਮਲਸੀਆਂ ਦੀ। ਇਹ ਤਿੰਨੇ ਟੀਮ ਲੈ ਕੇ ਏਰੀਆ ਦੇ ਵਿੱਚ ਸ਼ੱਕੀ ਪੁਰਸ਼ਾਂ ਦੀ ਤਲਾਸ਼ ਦੇ ਵਿੱਚ ਨਿਕਲੇ। ਤਾਂ ਇਹ ਇਨਫੋਰਮੇਸ਼ਨ ਇਹਨਾਂ ਨੂੰ ਕਰੀਬ 4:45 ਵਜੇ ਮਿਲਦੀ ਹੈ। ਤਾਂ ਇਹ ਏਰੀਆ ਦੇ ਵਿੱਚ ਇਹਨਾਂ ਨੇ ਇਮੀਡੀਏਟਲੀ ਸਾਰੀ ਮੂਵਮੈਂਟ ਕੀਤੀ ਐਂਡ ਆਪਣੇ ਸੀਨੀਅਰ ਅਫੀਸਰਸ ਨੂੰ, DSP Onkar Singh Brar ਜਿਹੜੇ DSP ਸ਼ਾਹਕੋਟ ਸਬ ਡਿਵੀਜ਼ਨ ਹੈ, ਉਹਨਾਂ ਨੂੰ ਇਨਫੋਰਮ ਕੀਤਾ, SP detective ਸਾਡੇ ਮਿਸਟਰ ਸਰਬਜੀਤ ਰਾਏ ਨੂੰ ਇਨਫੋਰਮ ਕੀਤਾ। ਐਂਡ ਇਹ ਸਾਰੀ ਤਲਾਸ਼ ਦੇ ਵਿੱਚ ਸੀ। ਤਾਂ 5:45 ਵਜੇ ਦੇ ਕਰੀਬ ਜਦੋਂ ਇਸ ਏਰੀਆ ਦੇ ਵਿੱਚ ਆਉਂਦੇ ਆ ਤਾਂ ਇੱਥੇ ਇਹ ਘੁੰਮ ਪੁਲਿਸ ਪਾਰਟੀ ਤਲਾਸ਼ ਦੇ ਵਿੱਚ ਸੀ, ਤਾਂ 6:15 ਵਜੇ ਇਹਨਾਂ ਦਾ ਜਿਹੜਾ ਹੈਗਾ ਕੋਟਲੀ ਗੁਜਰਾ ਅੰਡਰ ਬ੍ਰਿਜ, ਜਿਹੜਾ ਰੇਲਵੇ ਅੰਡਰ ਬ੍ਰਿਜ ਹੈ, ਉਹਦੇ ਨੇੜੇ ਬਾਜਵਾ ਕਲਾ ਸਾਈਡ ਤੋਂ ਜਿਹੜੇ ਮੋਟਰਸਾਈਕਲ ਤੇ ਦੋ ਨੌਜਵਾਨ ਨਾਲ ਟਕਰਾਅ ਹੋ ਗਿਆ। ਤਾਂ ਇੰਸਪੈਕਟਰ SHO Balwinder Singh ਸ਼ਾਹਕੋਟ ਜਿਹੜੇ ਹੈਗੇ ਆ, ਇਹਨਾਂ ਦੀ ਗੱਡੀ ਅੱਗੇ ਸੀ। ਤਾਂ ਇਹਨਾਂ ਨੇ ਜਦੋਂ ਰੋਕਣ ਵਾਸਤੇ ਕੋਸ਼ਿਸ਼ ਕੀਤੀ ਤਾਂ ਜਿਹੜੇ ਸ਼ੱਕੀ ਪੁਰਸ਼ ਸੀ, ਉਹਨਾਂ ਦੇ ਵੱਲੋਂ ਜਿਹੜੇ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਕੀਤੀ ਗਈ। ਮਾਰ ਦੇਣ ਦੀ ਨੀਤ ਦੇ ਨਾਲ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ, ਬਟ ਇਹਨਾਂ ਨੇ ਆਪਣਾ ਜਿਹੜਾ ਬਚਾਅ ਕੀਤਾ। ਉਸ ਤੋਂ ਬਾਅਦ ਇਹਨਾਂ ਵੱਲੋਂ ਜਦੋਂ ਜਿਹੜੀ ਫਾਇਰਿੰਗ ਕੀਤੀ ਗਈ ਤਾਂ ਉਹਦੇ ਵਿੱਚ ਜਿਹੜੇ ਦੋਨੇ ਸਸਪੈਕਟ ਪਰਸਨ ਸ਼ੱਕੀ ਪੁਰਸ਼ ਸੀ, ਉਹਨਾਂ ਦੇ ਜਿਹੜੀ ਹੈਗੀ ਆ ਇੰਜਰਡ ਹੋਏ। ਇੱਕ ਦੀ ਜਿਹੜੀ ਸੱਜੀ ਲੱਤ ਦੇ ਜਿਹੜੀ ਥਾਈ ਦੇ ਵਿੱਚ ਗੋਲੀ ਲੱਗੀ ਹੈ, ਇੱਕ ਦੇ ਖੱਬੀ ਲੱਤ ਦੇ ਵਿੱਚ ਜਿਹੜੀ ਗੋਲੀ ਲੱਗੀ। ਜਿਨ੍ਹਾਂ ਦਾ ਨਾਮ ਪਤਾ ਪੁੱਛਿਆ ਗਿਆ, ਇੱਕ ਦਾ ਜਿਹੜਾ ਹੈਗਾ ਨਾਂ ਅਜੇ ਜਿਹੜਾ ਹੈਗਾ ਉਰਫ ਬਾਬਾ ਤੇ ਦੂਸਰਾ ਜਿਹੜਾ ਲਖਵਿੰਦਰ ਖੰਨਾ ਥਾਣਾ ਲੋਹੀਆਂ ਦਾ ਰਹਿਣ ਵਾਲਾ। ਜਿਹੜਾ ਅਜੇ ਬਾਬਾ ਜਿਹੜਾ ਹੈਗਾ ਨੂਰਮਹਿਲ ਏਰੀਆ ਦੇ ਵਿੱਚ ਉਹਦਾ ਪਿੰਡ ਜਿਹੜਾ ਹੈਗਾ ਕੰਧੋਲਾ ਕਲਾਂ ਪਿੰਡ ਪੈਂਦਾ, ਉੱਥੇ ਦਾ ਰਹਿਣ ਵਾਲਾ। ਇਹਨਾਂ ਨੂੰ ਮੌਕੇ ਦੇ ਉੱਤੇ ਗ੍ਰਿਫਤਾਰ ਕੀਤਾ। ਇਹਨਾਂ ਤੋਂ ਜਿਹੜੀ ਹੈਗੀ ਆ ਪਲੱਸ ਨਾਲ ਨਸ਼ੀਲੀਆਂ ਗੋਲੀਆਂ ਜਿਹੜੀਆਂ ਨੇ ਉਹ ਮਿਲੀਆਂ। ਅਜੇ ਬਾਬਾ ਤੋਂ 65 45 ਨਸ਼ੀਲੀਆਂ ਗੋਲੀਆਂ ਮਿਲੀਆਂ ਐਂਡ ਜਿਹੜਾ ਦੂਸਰਾ ਹੈਗਾ ਲਖਵਿੰਦਰ ਲਖਾ, ਉਸ ਤੋਂ ਜਿਹੜੀਆਂ 65 ਨਸ਼ੀਲੀਆਂ ਗੋਲੀਆਂ ਐਂਡ ਪਲੱਸ ਦੋਨਾਂ ਤੋਂ ਜਿਹੜੇ ਹੈਗੇ ਨੇ 32 ਬੋਰ ਦੇ ਜਿਹੜੇ ਪਿਸਟਲ ਹੈਗੇ ਨੇ ਉਹ ਰਿਕਵਰ ਹੋਏ। ਤਾਂ ਜਿਹਨਾਂ ਦੇ ਵਿੱਚ 32 ਬੋਰ ਦੇ ਪਿਸਟਲ ਪਲੱਸ ਲਾਈਵ ਕਾਰਟ੍ਰਿਜ ਨੇ, ਉਹ ਅਸੀਂ ਕਾਰਵਾਈ ਅੱਗੇ ਕਰ ਰਹੇ ਹਾਂ। ਇਹਨਾਂ ਨੂੰ ਜਿਹੜਾ ਸਿਵਲ ਹਸਪੀਟਲ ਨਕੋਦਰ ਸ਼ਿਫਟ ਕੀਤਾ, ਉੱਥੇ ਐਡਮਿਟ ਕਰਾਇਆ ਐਂਡ ਜਿਹੜੀ ਮੌਕਾ ਦੇ ਉੱਪਰ ਆ ਕੇ ਸਾਰੀ ਜਿਹੜੀ ਇਹ ਸਾਡੀਆਂ ਟੀਮਸ ਆਈਆਂ। ਬਾਕੀ ਹੋਰ ਕਿ ਇਹਨਾਂ ਦੇ ਨਾਲ ਕੌਣ ਸੀ, ਅੱਗੇ ਪਿੱਛੋਂ ਕਿੱਥੋਂ ਆ ਰਹੇ ਸੀ, ਕੀ ਵਾਰਦਾਤ ਨੂੰ ਇਹਨਾਂ ਨੇ ਅੰਜਾਮ ਦੇਣਾ ਸੀ, ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ। ਤਾਂ ਐਸਪੀਡੀ ਸਾਡੇ ਸਰਬਜੀਤ ਰਾਏ ਇਹਨਾਂ ਦੀ ਅਗਵਾਈ ਦੇ ਵਿੱਚ ਤੇ ਡੀਐਸਪੀ ਸ਼ਾਹਕੋਟ ਇਹਨਾਂ ਦੀ ਅਗਵਾਈ ਦੇ ਵਿੱਚ ਏਰੀਆ ਸਰਚ ਵੀ ਕੀਤਾ ਜਾ ਰਿਹਾ। ਟੀਮਾਂ ਜਿਹੜੀਆਂ ਹੈਗੀਆਂ ਨੇ ਅਲੱਗ-ਅਲੱਗ ਜਿਹੜਾ ਏਰੀਆ ਦੇ ਵਿੱਚ ਅਸੀਂ ਲਾਈਆਂ ਹੋਈਆਂ।
ਸਰ, ਇਹਨਾਂ ਉੱਤੇ ਕੋਈ ਪਹਿਲਾਂ ਵੀ ਮਾਮਲੇ ਦਰਜ ਹੈ ਜੀ?
ਇਹਨਾਂ ਦੇ ਉੱਪਰ ਜਿਹੜੇ ਜਿੰਨੀ ਇੱਕ ਮੁੱਢਲੀ ਪੁੱਛਗਿੱਛ, ਕਿਉਂਕਿ ਅਸੀਂ ਰੀਸੈਂਟ ਇਹਨਾਂ ਨੂੰ ਐਡਮਿਟ ਕਰਾਇਆ, ਬਟ ਜਦੋਂ ਇਹਨਾਂ ਦਾ ਰਿਕਾਰਡ ਚੈੱਕ ਕੀਤਾ ਤਾਂ ਇਹਨਾਂ ਦੇ ਉੱਪਰ ਫਿਰੌਤੀ ਮੰਗਣ ਦੇ ਕੇਸ ਦਰਜ ਹੈਗੇ ਆ ਐਂਡ ਪਲੱਸ ਐਕਸਟੋਰਸ਼ਨ ਦੇ ਨਾਲ ਅਟੈਂਪਟ ਟੂ ਮਰਡਰ ਜਾਂ ਜਿਹੜੇ ਹੈਗੇ ਨੇ ਇਸ ਤਰ੍ਹਾਂ ਦੇ ਕੇਸ ਹੈਗੇ ਨੇ। ਹੀਨੀਅਸ ਕੇਸਾਂ ਦੇ ਵਿੱਚ ਜਿਹੜੇ ਦੋਸ਼ੀ ਨੇ ਵਾਂਟਡ ਹੈਗੇ ਆ। ਇਹ ਵੀ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦੇ ਕੁਝ ਜਿਹੜੇ ਹੈਂਡਲਰ ਹੈਗੇ ਆ, ਜਿਨ੍ਹਾਂ ਦੇ ਕਹਿਣ ਦੇ ਉੱਪਰ ਇਹ ਲੋਕਾਂ ਨੂੰ ਡਰਾਉਂਦੇ ਧਮਕਾਉਂਦੇ ਆ ਜਾਂ ਗੋਲੀਆਂ ਚਲਾਉਂਦੇ ਆ, ਉਹ ਅਮਰੀਕਾ ਦੇ ਵਿੱਚ ਤੇ ਯੂਕੇ ਦੇ ਵਿੱਚ ਜਿਹੜੇ ਬੈਠੇ ਹੈਗੇ ਨੇ। ਯੂਕੇ ਦੇ ਵਿੱਚ ਇੱਕ ਇਹਨਾਂ ਦਾ ਜੋ ਜੋਗਾ ਜਿਹੜਾ ਹੈਗਾ ਫੂਕੀਵਾਲ ਪਿੰਡ ਤੋਂ ਹੈਗਾ, ਉਹ ਬੈਠਾ ਹੈਗਾ। ਇੱਕ ਜਿਹੜਾ ਜਰਮਨਜੀਤ ਹੈਗਾ, ਇੱਕ ਨਵਦੀਪ ਘਾਲਾ ਜਿਹੜਾ ਹੈਗਾ ਯੂਕੇ ਦੇ ਵਿੱਚ ਹੈ। ਇਹ ਜਿਹੜੇ ਤਿੰਨ ਫਿਗਰ ਆਊਟ ਹੋਏ ਨੇ, ਜੋ ਇਹਨਾਂ ਨੇ ਦੱਸਿਆ, ਉਹਨਾਂ ਦੇ ਬੰਦੇ ਹੈਗੇ। ਬਾਕੀ ਇਹਨਾਂ ਦੇ ਐਕਸਟੋਰਸ਼ਨ ਦੇ ਜਿਹੜੇ ਰੈਂਸਮ ਕਾਲ ਕਰਨ ਦੇ ਜਾਂ ਜਿਹੜੇ ਗੋਲੀਆਂ ਚਲਾਉਣ ਦੇ ਜਿਹੜੇ ਤਿੰਨ ਕੇਸਿਸ ਸਾਡੇ ਲੋਹੀਆਂ ਥਾਣੇ ਦੇ ਵਿੱਚ ਵੀ ਨੇ, ਉਹਨਾਂ ਦੇ ਵਿੱਚ ਵੀ ਵਾਂਟਡ ਨੇ ਐਂਡ ਸ਼ਾਹਕੋਟ ਏਰੀਏ ਦੇ ਵਿੱਚ ਵੀ ਇਹਨਾਂ ਦੇ ਜੋ ਕੇਸ ਦਰਜ ਹੈਗੇ ਨੇ, ਉਹਨਾਂ ਦੇ ਵਿੱਚ ਵੀ ਇਹ ਵਾਂਟਡ ਹੈਗੇ।
ਠੀਕ।
ਇਹ ਏਰੀਏ 'ਚ ਪਹਿਲਾਂ ਵੀ।
ਜਲੰਧਰ ਦੇ ਆਦਮਪੁਰ ਵਿੱਚ ਇੱਕ ਘਰ ਤੇ ਪੈਟਰੋਲ ਬੰਬ ਨਾਲ ਹਮਲਾ ਕਰਨ ਦਾ ਮਾਮਲਾ ਪ੍ਰਕਾਸ਼ ਵਿੱਚ ਆਇਆ। ਇਸ ਘਟਨਾ ਤੋਂ ਬਾਅਦ ਡੀਆਈਜੀ ਨਵੀਨ ਸਿੰਗਲਾ ਤੇ ਐਸਐਸਪੀ ਹਰਵਿੰਦਰ ਸਿੰਘ ਵਿਰਕ ਮੌਕੇ ਤੇ ਪਹੁੰਚੇ। ਪੁਲਿਸ ਮੁਤਾਬਿਕ ਫਿਲਹਾਲ ਕਿਸੇ ਧਮਕੀ ਤੇ ਫਿਰੌਤੀ ਦੀ ਹਾਲੇ ਤੱਕ ਕੋਈ ਕਾਲ ਨਹੀਂ ਆਈ, ਪਰ ਪੁਲਿਸ ਇਸ ਕੇਸ ਦੀ ਬਰੀਕੀ ਨਾਲ ਜਾਂਚ ਕਰ ਰਹੀ ਹੈ।
ਇਹ ਘਟਨਾ ਹੈਗੀ, ਇਹ ਗਾਂਧੀ ਨਗਰ ਆਦਮਪੁਰ ਦੀ ਹੈਗੀ ਹੈ। ਇਹਦੇ ਵਿੱਚ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਇੱਥੇ ਘਰ ਨੂੰ ਇੱਕ ਨਿਸ਼ਾਨਾ ਬਣਾਇਆ ਗਿਆ।
ਔਰ ਉਹਨਾਂ ਨੇ ਇੱਕ ਬੋਤਲ 'ਚ ਤੇਲ ਪਾ ਕੇ ਉਸ ਨੂੰ ਅੱਗ ਲਗਾ ਕੇ ਗੇਟ ਦੇ ਉੱਤੇ ਸੁੱਟਿਆ ਹੈਗਾ ਔਰ ਗੇਟ ਨੂੰ ਜਿਸ ਨਾਲ ਅੱਗ ਲੱਗੀ ਹੈ। ਜਾਨੀ ਨੁਕਸਾਨ ਇਸ 'ਚ ਕੋਈ ਨਹੀਂ ਹੋਇਆ। ਸਾਨੂੰ ਜਦੋਂ ਪਤਾ ਲੱਗਿਆ, ਅਸੀਂ ਇਮੀਡੀਏਟਲੀ ਆਪਣੀ ਪੁਲਿਸ ਫੋਰਸ ਭੇਜੀ ਹੈ ਔਰ ਅਸੀਂ ਐਵੀਡੈਂਸਸ ਇਕੱਠੇ ਕੀਤੇ ਹੈ। ਸਟ੍ਰਿੰਜੈਂਟ ਸੈਕਸ਼ਨਸ 'ਚ ਅਸੀਂ FIR register ਕੀਤੀ ਹੈ। ਸਾਡੇ ਕੋਲ ਕੁਝ ਕਲੂਜ਼ ਹੈ ਔਰ ਜਲਦੀ ਜਿਹੜਾ ਹੈਗਾ ਦੋਸ਼ੀਆਂ ਨੂੰ ਫੜ ਲਿਆ ਜਾਏਗਾ।
ਕੀ ਸਰ, ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਹੋ ਸਕਦੀ ਹੈ?
ਪਰਿਵਾਰ ਨਾਲ ਮੈਂ ਗੱਲ ਕੀਤੀ ਹੈ, ਮਾਤਾ ਜੀ ਨਾਲ। ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਹੈ, ਨਾ ਹੀ ਇਹਨਾਂ ਨੂੰ ਕੋਈ ਐਕਸਟੋਰਸ਼ਨ ਕਾਲ ਆਈ ਹੈ, ਲੇਕਿਨ ਜਿਹੜੀ ਪੁਲਿਸ ਹੈ ਸਾਰੇ ਐਂਗਲਸ ਤੇ ਅਸੀਂ ਕੰਮ ਕਰ ਰਹੇ ਹਾਂ, ਐਕਸਪਲੋਰ ਕਰ ਰਹੇ ਹਾਂ ਔਰ ਜਲਦੀ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਫੜ ਲਿਆ ਜਾਏਗਾ।
ਸਰ, ਇਹ ਕਾਰਨ ਕੀ ਹੈ? ਐਕਚੁਅਲੀ ਆਦਮਪੁਰ ਏਰੀਏ 'ਚ ਬਹੁਤ ਵਾਰਦਾਤਾਂ ਹੋ ਰਹੀਆਂ ਜੀ ਪਿਛਲੇ 2 ਕੁ ਮਹੀਨਿਆਂ ਤੋਂ ਜੀ। ਕਦੀ ਕਤਲ ਕੇਸ ਹੋ ਰਿਹਾ, ਕਦੀ ਕੋਈ ਹੋਰ ਕੇਸ।
ਦੇਖੋ, ਜਿੰਨੇ ਵੀ ਸਾਡੀ ਵਾਰਦਾਤਾਂ ਸਾਰੀਆਂ ਟਰੇਸ ਹੈਗੀਆਂ। ਅੱਜ ਵੀ ਅਰਲੀ ਮਾਰਨਿੰਗ ਅਸੀਂ ਸ਼ਾਹਕੋਟ ਦੇ ਏਰੀਏ ਦੇ ਵਿੱਚ ਐਕਸਚੇਂਜ ਆਫ ਫਾਇਰ ਹੋਇਆ ਔਰ ਨੋਟੋਰੀਅਸ ਦੋ ਲੋਕਲ ਗੈਂਗਸਟਰ ਸੀਗੇ, ਉਹਨਾਂ ਨੂੰ ਅਸੀਂ ਅਰੈਸਟ ਕੀਤਾ ਹੈਗਾ ਔਰ ਦੋਨਾਂ ਦੇ ਲੈਗ ਸ਼ਾਟ ਹੋਇਆ। ਤੇ ਜਿੰਨੀ ਵੀ ਵਾਰਦਾਤਾਂ ਸਾਡੀਆਂ ਟਰੇਸ ਹੈ, ਇਹ ਜਿਹੜੀ ਵਾਰਦਾਤ ਹੈ ਪੁਲਿਸ ਲੱਗੀ ਹੋਈ ਹੈ ਔਰ ਇਹਨੂੰ ਜਲਦੀ ਅਸੀਂ ਟਰੇਸ ਕਰ ਲਾਂਗੇ ਜੀ।
ਕੋਈ ਇਦਾਂ ਦੀ ਕੋਈ ਧਮਕੀ ਜਾਂ ਕੁਛ ਇਹਨਾਂ ਨੇ ਕੁਛ ਉਸ ਬਾਰੇ ਕੋਈ ਕਲੂ ਤੁਹਾਨੂੰ ਲੱਗਾ ਹੋਵੇ ਇਹਨਾਂ ਘਰੋਂ?
ਦੇਖੋ, ਅਸੀਂ ਇਹਨਾਂ ਨਾਲ ਡਿਫਰੈਂਟ, ਮਤਲਬ DSP ਸਾਹਿਬ ਨੇ ਵੀ, SSP ਸਾਹਿਬ ਨੇ ਵੀ, ਹੁਣ ਮੈਂ ਵੀ ਇਹਨਾਂ ਨਾਲ ਪ੍ਰੋਪਰਲੀ ਗੱਲ ਕੀਤੀ ਹੈ ਔਰ ਕੋਸ਼ਿਸ਼ ਕੀਤੀ ਹੈ ਪੁੱਛਣ ਦੀ, ਪਰ ਇਹਨਾਂ ਨੂੰ ਨਾ ਤਾਂ ਕੋਈ ਐਕਸਟੋਰਸ਼ਨ ਕਾਲ ਹੈ ਔਰ ਨਾ ਹੀ ਇਹਨਾਂ ਨੂੰ ਕੋਈ ਰੰਜਿਸ਼ ਹਜੇ ਕਿਸੇ ਨਾਲ ਲੱਗਦੀ ਹੈ, ਲੇਕਿਨ ਅਸੀਂ ਸਾਰੇ ਐਂਗਲਸ ਤੇ ਅਸੀਂ ਕੰਮ ਕਰ ਰਹੇ ਹਾਂ।
ਕੁਛ ਇੱਦਾਂ ਦਾ ਵੀ ਪਤਾ ਲੱਗਿਆ ਸੀ ਕੁਛ ਬੰਦੇ ਇਹਨਾਂ ਦੇ ਘਰ ਆਏ ਸੀ ਮਿਲਣ ਜਾਂ ਕੁਛ 4-5 ਦਿਨ ਪਹਿਲਾਂ ਜਾਂ
ਆਏ ਆ, ਪਹਿਲਾਂ ਆਏ ਆ ਜੀ।
ਇਹਨਾਂ ਦਾ ਬੇਟਾ ਡਰਾਈਵਰ ਦਾ ਕੰਮ, ਐਜ਼ ਅ ਡਰਾਈਵਰ ਕੰਮ ਕਰਦਾ ਹੈ ਤੇ ਉਹ ਵੀ ਅਸੀਂ ਐਂਗਲ ਦੇਖ ਰਹੇ ਹਾਂ ਬੇਟੇ ਦਾ, ਕੀ ਕੋਈ ਕਿਸੇ ਨਾਲ ਲਿੰਕ ਹੈਗਾ, ਕੋਈ ਉਹ ਰੰਜਿਸ਼ ਤਾਂ ਨਹੀਂ ਹੈ, ਕੋਈ ਉਹ ਦੁਸ਼ਮਣੀ ਤਾਂ ਨਹੀਂ ਹੈ, ਉਹ ਵੀ ਅਸੀਂ ਐਕਸਪਲੋਰ ਕਰ ਰਹੇ ਹਾਂ।
ਕੋਈ ਇੱਦਾਂ ਦੀ?
Sir, एक हिंदी, सिंगला साहब, ये क्या मामला है?
Thank you.
ये वारदात गांधीनगर आदमपुर की है जी। इसमें तीन अनपछाते व्यक्ति आए हैं और उन्होंने एक बॉटल में तेल डाल के इनके गेट के ऊपर हमला किया और इसमें हमने जब हमें पता लगा तो हमने FIR इसमें स्ट्रिंजेंट सेक्शंस में दर्ज की। इसमें जानी नुकसान कोई नहीं है और हम CCTV footage और जो टेक्निकल एविडेंस है उसको एक्सप्लोर कर रहे हैं। और इनसे, माता जी से मैंने खुद बात की है, इनसे पता लगा कि इनका कोई इनको ना तो कोई एक्सटॉर्शन थ्रेट आई है और ना ही इनकी कोई किसी से रंजिश है, लेकिन पुलिस जो है सारे एंगल्स पे काम कर रही है और जल्दी जो दोषी हैं उनको गिरफ्तार कर लिया जाएगा।
आपकी प्राथमिक जांच में क्या सामने आया है कि क्या हो सकता है?
इसमें इनका बेटा ड्राइवर है, उसका किसी के साथ अगर कोई उस तरह का रंजिश हो या वो एंगल देख रहे हैं। बाकी इसमें सारे जो पहलू हैं उस पर जो है काम किया जा रहा है।
Thank you sir.
Jalandhar ਦਿਹਾਤ ਦੇ ਅਧੀਨ ਆਉਂਦੇ ਫਿਲੌਰ ਵਿੱਚ ਛੋਟੇ ਹਾਥੀ ਦਾ ਸੰਤੁਲਨ ਵਿਗੜਨ ਨਾਲ ਡਿਵਾਈਡਰ ਨਾਲ ਜਾ ਟਕਰਾਇਆ ਤੇ ਵੱਡਾ ਹਾਦਸਾ ਹੋ ਗਿਆ। ਇਹ ਭਿਆਨਕ ਹਾਦਸੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ, ਜਦੋਂ ਕਿ ਤਿੰਨ ਲੋਕਾਂ ਦਾ ਹਸਪਤਾਲ ਵਿੱਚ ਜ਼ੇਰੇ ਇਲਾਜ ਚੱਲ ਰਿਹਾ ਹੈ। ਹਾਦਸੇ ਦੀ ਸੂਚਨਾ ਮਿਲਦੇ ਹੀ ਸੜਕ ਸੁਰੱਖਿਆ ਦੇ ਮੁਲਾਜ਼ਮ ਮੌਕੇ ਤੇ ਪਹੁੰਚ ਗਏ।
ਹਾਦਸਾ ਸਵੇਰੇ 8:15 ਵਜੇ ਹੋਇਆ ਜੀ।
ਜਿਹਦੇ ਵਿੱਚ ਇੱਕ ਛੋਟਾ ਹਾਥੀ ਸੀਗਾ, ਜਿਸ ਵਿੱਚ ਪੱਥਰ ਔਰ ਟਾਇਲ ਲੋਡ ਸੀਗਾ ਤੇ ਜਿਹਦੇ ਵਿੱਚ 6 ਵਿਅਕਤੀ ਸਨ ਸਵਾਰ, ਜੋ ਕਿ ਜਦ ਇਹ ਗੱਡੀ ਇੱਥੇ ਨੇੜੇ ਸ਼ਨਾਈ ਰਿਜ਼ੋਰਟ ਫਿਲੌਰ ਆਈ ਆ ਤੇ ਇਹ ਗੱਡੀ ਅਨਬੈਲੈਂਸ ਹੋ ਗਈ ਆ ਤੇ ਜਿਹਦੇ ਵਿੱਚ ਮੌਕੇ ਤੇ ਹੀ 2 ਬੰਦਿਆਂ ਦੀ ਡੈਥ ਹੋ ਗਈ ਆ ਤੇ 3 ਬੰਦਿਆਂ ਨੂੰ ਅਸੀਂ ਆਪਣੀ ਸਰਕਾਰੀ ਗੱਡੀ ਰਾਹੀਂ ਸਿਵਲ ਹਸਪਤਾਲ ਫਿਲੌਰ ਐਡਮਿਟ ਕਰਾਇਆ। ਚੌਥੇ ਬੰਦੇ ਨੂੰ 108 ਐਂਬੂਲੈਂਸ ਰਾਹੀਂ ਐਡਮਿਟ ਕਰਾਇਆ, ਜਿਹਦੇ ਵਿੱਚੋਂ ਹੁਣ ਪਤਾ ਲੱਗਾ ਕਿ ਇੱਕ ਬੰਦੇ ਦੀ ਹੋਰ ਡੈਥ ਹੋ ਗਈ ਆ। ਟੋਟਲ 3 ਬੰਦਿਆਂ ਦੀ ਡੈਥ ਹੋ ਗਈ ਆ। ਸ਼ਨਾਖਤ ਨਹੀਂ ਹਜੇ ਹੋਈ ਜੀ, ਅਨਆਇਡੈਂਟੀਫਾਈ ਹਜੇ ਕਰ ਰਹੇ ਆ। ਅਗਲੀ ਤਫਤੀਸ਼ ਲਈ ਫਿਲੌਰ ਥਾਣੇ ਤੋਂ ASI Kabul Singh ਆਏ ਨੇ ਜੀ। ਮੌਕੇ ਤੇ SHO ਸਾਹਿਬ ਵੀ ਮੌਜੂਦ ਸੀਗੇ।
ਜਲੰਧਰ ਦੇ ਪ੍ਰੇਮਨਗਰ ਖੇਤਰ ਵਿੱਚ ਚੋਰਾਂ ਨੇ ਇੱਕ ਘਰ ਦਾ ਤਾਲਾ ਤੋੜ ਕੇ 50 ਲੱਖ ਦੇ ਗਹਿਣੇ ਤੇ 13 ਲੱਖ ਦੀ ਨਕਦੀ ਚੋਰੀ ਕਰਕੇ ਰਫੂ ਚੱਕਰ ਹੋ ਗਏ। ਪੁਲਿਸ ਨੇ ਜਦੋਂ ਸੀਸੀਟੀਵੀ ਚੈੱਕ ਕੀਤੇ ਤਾਂ ਘਟਨਾ ਸਵੇਰੇ 5:30 ਵਜੇ ਦੀ ਦਿਖਾਈ ਦਿੱਤੀ। ਬਹਰਹਾਲ ਪੁਲਿਸ ਚੋਰ ਦੀ ਭਾਲ ਕਰ ਰਹੀ ਹੈ।
ਗੱਲ ਕਰਾਂਗੇ ਪੀੜਤ ਨਾਲ। ਸਰ, ਕੀ ਨਾਮ ਤੁਹਾਡਾ?
ਦਵਿੰਦਰ ਕੁਮਾਰ।
ਜੀ, ਔਰ ਕਿਹੜੇ ਇਲਾਕੇ ਦੇ ਵਾਸੀ ਹੋ?
ਇਹ ਪ੍ਰੇਮ ਨਗਰ ਬੰਦਾ ਨਿਊ ਪ੍ਰੇਮ ਨਗਰ।
ਜੀ, ਤਾਂ ਕੀ ਮਾਮਲਾ ਹੋਇਆ ਜੀ?
ਕੰਮ ਸਵੇਰੇ 5 ਵਜੇ ਆਏ ਆ, ਅਸੀਂ ਤਾਂ ਗਏ ਸੀ, ਇੱਥੋਂ ਨਹੀਂ ਸੀ।
ਜੀ।
ਅਸੀਂ ਗਏ ਸੀ ਮੁੰਡੇ ਵੱਲ, ਸਵੇਰੇ 6:30 ਆਏ ਆ, 6:30 ਆਏ ਦਾ ਤਾਲਾ ਖੋਲ੍ਹਿਆ, ਅੰਦਰ ਸਭ ਕੁਝ ਲੁੱਟ ਕੇ ਲੈ ਗਏ।
ਤਾਂ ਸਰ, ਤੁਸੀਂ ਘਰ 'ਚ ਕਿੰਨੇ ਸਦੱਸਿਆ ਰਹਿੰਦੇ ਹੋ?
ਅਸੀਂ ਰਹਿੰਦੇ ਹਾਂ 5।
ਜੀ।
ਹਾਂਜੀ।
ਤਾਂ ਸਰ, ਜਦੋਂ ਤੁਸੀਂ ਇਹ ਸਭ ਕੁਝ ਦੇਖਿਆ, ਖੁੱਲ੍ਹਾ ਹੋਇਆ ਸੀਗਾ, ਤਾਂ ਉਹ ਤੁਹਾਨੂੰ ਤੁਸੀਂ ਕੀ ਪਾਇਆ? ਕੋਈ ਸੀਸੀਟੀਵੀ ਚੈੱਕ ਕੀਤੇ?
ਸੀੜੀ ਚੈੱਕ ਕੀਤੇ ਕੋਈ, ਪਹਿਲਾਂ ਤਾਲਾ ਤੋੜ ਗਏ ਸੀ।
ਜੀ।
ਲੜਕਾ ਅੰਦਰ ਗਿਆ, ਗਿਰ ਗਿਆ, ਕਹਿੰਦਾ ਵੇਖਿਆ ਪਾਪਾ ਚੋਰੀ ਹੋ ਗਈ ਆ। ਅਸੀਂ ਅੰਦਰ ਵੇਖਿਆ ਤਾਂ ਹੋਇਆ ਹੀ ਨਹੀਂ ਕੁਛ, ਅੰਦਰ ਸਭ ਕੁਝ ਲੁੱਟ ਕੇ ਲੈ ਗਏ।
ਸਰ, ਤੁਸੀਂ ਸਾਰਾ ਕੁਝ ਆਂਕਲਨ ਲਗਾ ਲਿਆ ਕਿ ਕਿੰਨਾ ਕੁ ਨੁਕਸਾਨ ਹੋਇਆ?
ਨਾਲ ਬਹੁਤ ਹੋ ਗਿਆ, 40-50 ਲੱਖ ਦਾ ਹੋ ਗਿਆ।
ਜੀ। ਸਰ, ਪਿੱਛੇ ਆਵਾਜ਼ ਆ ਗਈ, ਇੱਕ ਮਿੰਟ ਦੁਬਾਰਾ ਕਰਦੇ ਹਾਂ।
ਸੋਨਾ ਲੈ ਗਿਆ।
ਸਰ, ਨੁਕਸਾਨ ਕਿੰਨਾ ਹੋਇਆ?
40-50 ਲੱਖ ਦਾ।
ਤਾਂ ਉਸ ਕੀ ਕੀ ਸੀਗਾ, ਕੈਸ਼ ਸੀਗਾ ਜਾਂ ਗਹਿਣੇ ਸੀ?
ਕੈਸ਼ ਸੀ 18-19 ਲੱਖ ਕੈਸ਼ ਸੀ, ਬਾਕੀ ਸੋਨਾ ਸੀ।
ਜੀ। ਤਾਂ ਸਰ, ਥਾਣਾ ਕਿਹੜਾ ਲੱਗਦਾ?
ਥਾਣਾ 2 ਨੰਬਰ।
ਤੁਸੀਂ ਇਸ ਮਾਮਲੇ ਦੀ ਜਿਹੜੀ ਰਿਪੋਰਟ ਲਿਖਾਤੀ ਆ?
ਰਿਪੋਰਟ ਲਿਖਾਤੀ ਆ।
ਤਾਂ ਮੌਕੇ ਤੇ ਪੁਲਿਸ ਨੇ ਆ ਕੇ ਫਿੰਗਰਪ੍ਰਿੰਟ ਲਿੱਤੇ?
ਹਾਂਜੀ ਹਾਂਜੀ, ਲਿੱਤੇ ਲੈ ਕੇ ਗਏ ਆ।
ਜੀ।
ਹਾਂ, ਪੁਲਿਸ ਕਹਿੰਦੀ ਕਰਾਂਗੇ, ਕੋਸ਼ਿਸ਼ ਪੂਰੀ ਕਰਾਂਗੇ।
ਤਾਂ ਸਰ, ਕੀ ਆਸ਼ਵਾਸਨ ਦਿੱਤਾ ਪੁਲਿਸ ਨੇ? ਜੀ। ਥਾਣਾ ਕਿਹੜਾ ਲੱਗਦਾ?
ਥਾਣਾ 2 ਨੰਬਰ।
ਜੀ।
ਨਕੋਦਰ ਦੇ ਥਾਣੇ ਦੇ ਕੁਝ ਦੂਰੀ ਤੇ ਹੀ ਨਕੋਦਰ ਦਾ ਬੱਸ ਅੱਡਾ ਹੈ ਤੇ ਬੱਸ ਅੱਡੇ ਵਿੱਚ ਇੱਕ ਕੇਸ਼ਵ ਐਂਟਰਪ੍ਰਾਈਜ਼ ਨਾਂ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਚੋਰਾਂ ਨੇ ਦੁਕਾਨ ਦੇ ਮਾਲਕ ਵਿੱਕੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਸ ਦਾ ਕਰੀਬ 2 ਤੋਂ 2.5 ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਕਿਉਂਕਿ ਦੁਕਾਨ ਵਿੱਚ ਸਿਗਰਟਾਂ ਜੋ ਪਈਆਂ ਸਨ ਉਹ ਚੋਰ ਲੈ ਕੇ ਫਰਾਰ ਹੋ ਗਏ ਤੇ ਕਰੀਬ 40,000 ਰੁਪਏ ਦੀ ਨਕਦੀ ਚੋਰੀ ਕਰਕੇ ਰਫੂ ਚੱਕਰ ਹੋ ਗਏ। ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ ਤੇ ਹੁਣ ਇਹ ਦੇਖਣਾ ਹੋਵੇਗਾ ਕਿ ਪੁਲਿਸ ਇਹਨਾਂ ਚੋਰਾਂ ਨੂੰ ਕਾਬੂ ਕਦੋਂ ਤੱਕ ਕਰਦੀ ਹੈ।
ਦਾ ਨੁਕਸਾਨ ਹੋਇਆ। 2 ਕੁ ਲੱਖ ਦਾ ਸਮਾਨ ਲੈ ਕੇ, ਬਾਕੀ ਉਦਾਂ।
ਸਮਾਨ ਕੀ ਆ?
ਸਮਾਨ ਬੀੜੀਆਂ, ਸਿਗਰਟਾਂ, ਬਾਕੀ ਸਮਾਨ ਆ।
ਕੀ ਨਾਮ ਕੀ ਹੈ ਦੁਕਾਨ ਦਾ?
ਦੁਕਾਨ ਦਾ ਵਿੱਕੀ ਜੀ, ਕੇਸ਼ਵ ਇੰਟਰਪ੍ਰਾਈਜ਼ਸ।
ਵਿੱਕੀ ਕੇਸ਼ਵ।
ਹਾਂਜੀ, ਇੰਟਰਪ੍ਰਾਈਜ਼ਸ।
ਕਿਹੜੀ ਜਗ੍ਹਾ ਹੈ?
Nakodar bus stand.
ਤੇ ਥਾਣਾ ਕਿੰਨੀ ਦੂਰ ਹੈ ਇੱਥੋਂ?
ਥਾਣਾ ਥੋੜੀ ਦੂਰ ਹੈ ਜੀ।
ਤੇ ਚੋਰਾਂ ਦੇ ਹੌਸਲੇ ਬੁਲੰਦ ਲੱਗਦੇ ਕਿ ਪੁਲਿਸ ਦੀ ਅਣਗਹਿਲੀ ਲੱਗ ਰਹੀ ਆ?
ਚੋਰਾਂ ਦੇ ਹੌਸਲੇ ਬੁਲੰਦ ਹੈ ਜੀ ਚੋਰਾਂ ਦੇ। ਚੋਰ ਆਪਣਾ ਚੋਰੀ ਕਰਕੇ ਚੱਲ ਜਾਂਦੇ ਜੀ, ਮੁੜ ਕੇ ਦਿੱਕਤ ਤਾਂ ਸਾਨੂੰ ਆਉਂਦੀ ਹੈ, ਦਿੱਕਤ ਤਾਂ ਸਾਨੂੰ ਆਉਂਦੀ ਹੈ। ਸਾਰੀ ਉਮਰ ਦੀ ਕਮਾਈ ਅਗਲੇ ਲੈ ਜਾਂਦੇ ਆ, ਮੁੜ ਕੇ ਪਰੇਸ਼ਾਨੀ ਤਾਂ ਸਾਨੂੰ ਆਉਣੀ ਹੈ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਸਵੇਰੇ ਪਤਾ ਲੱਗਾ ਜੀ, ਨਾਲ ਦੇ ਨੇ ਦੱਸਿਆ ਜੀ। ਨਾਲ ਜਿਹੜਾ ਰੇਹੜੀ ਲਾਂਦਾ ਉਹਨੇ ਫੋਨ ਕੀਤਾ ਸਵੇਰੇ 6 ਵਜੇ, ਤਾਲੇ ਟੁੱਟੇ ਹੋਏ ਆ। ਫਿਰ ਮੈਂ ਜਲੰਧਰੋਂ ਆਇਆ ਸਵੇਰੇ।
ਤੇ ਕੁਝ ਪਤਾ ਲੱਗਾ ਇਹ ਚੋਰ ਕਿੱਦਾਂ ਦਾਖਲ ਹੋਏ ਅੰਦਰ ਦੁਕਾਨ ਦੇ?
ਤਾਲੇ ਤੋੜ ਕੇ ਜੀ ਅੱਗੋਂ।
ਤਾਲੇ ਤੋੜੇ ਆ?
ਹਾਂਜੀ।
ਕੋਈ ਸਮਾਨ ਵਗੈਰਾ ਵੀ ਮਿਲਿਆ?
ਸਮਾਨ ਕੁਛ ਨਹੀਂ, ਹੁਣ ਲੈ ਗਏ ਸਮਾਨ, ਮਹਿੰਗਾ ਮਹਿੰਗਾ ਸਮਾਨ ਤਾਂ ਸਾਰਾ ਹੀ ਲੈ ਗਏ ਆ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਹੋਣ?
ਕੁਛ ਨਹੀਂ ਲੱਗਾ ਜੀ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਹੈ, ਸਾਡਾ ਸਮਾਨ ਵਾਪਸੀ ਦਵਾਇਆ ਜਾਵੇ ਸਾਨੂੰ।
ਪੁਲਿਸ ਆਈ ਸੀ ਮੌਕੇ ਤੇ?
ਪੁਲਿਸ ਆਈ ਸੀ।
ਹੁਣ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਪੁਲਿਸ ਨੂੰ ਇਹੀ ਕਹਿਣਾ ਚਾਹੁੰਦੇ, ਸਾਡਾ ਸਮਾਨ ਵਾਪਸੀ ਦਵਾਇਆ ਜਾਵੇ, ਚੋਰਾਂ ਨੂੰ ਫੜਿਆ ਜਾਵੇ। ਅੱਧਾ ਤਾਂ ਹਰ ਗਰੀਬ ਬੰਦਾ ਕੰਮ ਨਹੀਂ ਕਰ ਸਕਦਾ।
ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
2.5 ਲੱਖ ਰੁਪਏ ਦਾ ਹੋ ਗਿਆ ਨੁਕਸਾਨ।
2.5 ਲੱਖ ਰੁਪਏ ਦਾ। ਕੈਸ਼ ਵਗੈਰਾ ਵੀ ਸੀ?
ਹਾਂਜੀ।
ਕੈਸ਼ ਵਗੈਰਾ ਵੀ ਸੀ?
ਹਾਂਜੀ, ਕੈਸ਼ ਵੀ ਸੀਗਾ ਜੀ।
ਕਿੰਨਾ ਕੈਸ਼ ਕਿੰਨਾ ਸੀਗਾ?
40,000 ਰੁਪਏ ਕੈਸ਼ ਸੀਗਾ ਜੀ।
ਤੇ ਕਿਹੜੀ ਜਗ੍ਹਾ ਰਹਿੰਦੇ ਹੋ ਤੁਸੀਂ?
ਜਲੰਧਰ।
ਜਲੰਧਰ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।